ਕਾਂਗਰਸ ਵਿੱਚ ਲੀਗਲ ਨੋਟਿਸ ਦਾ ਦੌਰ ਲਗਾਤਾਰ ਜਾਰੀ ਹੈ, ਹੁਣ ਤੁਹਾਨੂੰ ਵੀ ਲੀਗਲ ਨੋਟਿਸ ਮਿਲ ਚੁੱਕਾ ਵਾ ਮੈਡਮ ਸੰਧੂ ਵੱਲੋਂ।
ਦੱਸੋ ਜੀ, ਦੱਸੋ ਤੁਸੀਂ।
ਲੀਗਲ ਨੋਟਿਸ ਦਾ ਦੌਰ ਲਗਾਤਾਰ ਜਾਰੀ ਹੈ ਕਾਂਗਰਸ ਦੇ ਵਿੱਚ, ਹੁਣ ਤੁਹਾਨੂੰ ਵੀ ਮੈਡਮ ਸੰਧੂ ਵੱਲੋਂ ਲੀਗਲ ਨੋਟਿਸ ਮਿਲ ਚੁੱਕਾ।
ਜਿਹੜਾ ਮੈਨੂੰ ਮੈਮ ਨੇ ਲੀਗਲ ਨੋਟਿਸ ਭੇਜਿਆ, ਉਹਦਾ ਮੈਂ ਜਵਾਬ ਆਪਣੇ ਵਕੀਲਾਂ ਰਾਹੀਂ ਮੈਡਮ ਨੂੰ ਦੇਣਾ ਹੈ। ਆਪਣੇ ਵਕੀਲ ਨਾਲ ਸਲਾਹ ਕਰਕੇ ਆਪਾਂ ਰਿਪਲਾਈ ਕਰ ਦਾਂਗੇ, ਅੱਜ ਨਹੀਂ ਤੇ ਕੱਲ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਲੀਗਲ ਨੋਟਿਸ ਮੈਡਮ ਨੂੰ ਸਾਡੀ ਕਾਂਗਰਸ ਪਾਰਟੀ ਵੱਲੋਂ ਮੈਨੂੰ ਲੱਗਦਾ ਪੰਜ ਸੱਤ ਨੋਟਿਸ ਚੱਲ ਚੁੱਕੇ ਹੋਏ ਨੇ। ਹਰ ਪ੍ਰਧਾਨ ਦੇ ਰਿਹਾ ਹੈ, ਹਰ ਕਾਂਗਰਸ ਦਾ ਕਾਰਜਕਰਤਾ ਦੇ ਰਿਹਾ ਹੈ ਕਿ ਜਿਹੜਾ ਮੈਮ ਕਾਂਗਰਸ ਦੇ ਖਿਲਾਫ ਬੋਲਿਆ ਹੈ, ਉਹਦੇ ਕਰਕੇ ਮੈਡਮ ਨੂੰ ਲੀਗਲ ਨੋਟਿਸ ਜਾਇਆ ਜਾ ਰਿਹਾ।
ਨੋਟਿਸ ਇਹ ਜ਼ਿਕਰ ਕੀਤਾ ਹੈ ਕਿ ਜੋ ਮਿੱਠੂ ਮੈਦਾਨ ਬੋਲ ਰਿਹਾ ਹੈ,
ਉਹ ਬਿਆਨ ਤੁਹਾਡੇ ਨਹੀਂ ਹੈ, ਉਹ ਕਿਸੇ ਹੋਰ ਦੇ ਬਿਆਨ ਤੁਹਾਡੇ ਤੋਂ ਦਵਾਏ ਗਏ ਆ।
ਬਿਲਕੁਲ ਜੀ, ਮੈਂ ਤੇ ਜਿਹੜੇ ਬਿਆਨ ਦਿੱਤੇ ਆਪਣੇ ਦਿੱਤੇ, ਮੇਰੇ ਕੋਲ ਤੇ ਕਿਸੇ ਨੇ ਬੁਲਵਾਏ ਨਹੀਂ। ਮੈਡਮ ਕੋ ਜ਼ਰੂਰ ਬੀਜੇਪੀ ਬੁਲਵਾਉਂਦੀ ਹੈ, ਮੇਰੇ ਕੋ ਨਹੀਂ ਬੁਲਾਉਂਦੇ। ਮੈਂ ਤੇ ਕਾਂਗਰਸ ਦਾ ਕਾਰਜਕਰਤਾ, ਕਾਂਗਰਸ ਦਾ ਪ੍ਰਧਾਨ, ਕਾਂਗਰਸ ਦਾ ਵਰਕਰ ਹਾਂ। ਮੈਨੂੰ ਜ਼ਿੰਦਗੀ 'ਚ ਕਾਂਗਰਸ ਪਾਰਟੀ 'ਚ ਰਿਹਾ, ਮੈਂ ਕੋਈ ਪਾਰਟੀਆਂ ਨਹੀਂ ਬਦਲੀਆਂ, ਆਪਣੀ ਪਾਰਟੀ 'ਚ ਰਿਹਾ ਤੇ ਮੈਂ ਜੋ ਬੋਲਿਆ ਆਪ ਬੋਲਿਆ। ਤੇ ਮੈਮ ਨੂੰ ਮੈਂ ਦੱਸਿਆ, ਮੈਮ ਇਹ ਚੀਜ਼ਾਂ ਚੰਗੀਆਂ ਨਹੀਂ ਹੈ, ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੋਣ ਦੂਜਿਆਂ ਤੇ ਪੱਥਰ ਨਹੀਂ ਸੁੱਟਦੇ। ਇਸ ਕਰਕੇ ਮੈਮ ਨੂੰ ਸਮਝਣਾ ਚਾਹੀਦਾ।
ਜਿਹੜੀ ਤੁਸੀਂ ਗੱਲ ਕੀਤੀ ਸਬੂਤ ਪਿਆ ਮੇਰੇ ਕੋਲ ਕੌਂਸਲਰਾਂ ਨੂੰ ਪੈਸੇ, ਮਤਲਬ ਉਹ ਕੀ ਸੀਗਾ ਸਰ? ਉਹ
ਮੈਂ ਜੀ ਬਿਲਕੁਲ ਉਹ ਬੰਦਿਆਂ ਦੇ ਨਾਂ ਪੇਸ਼ ਕਰ ਦੂੰਗਾ, ਉਹ ਬੰਦੇ ਵੀ ਦੱਸ ਦੂੰਗਾ, ਕਿਉਂਕਿ ਉਹ ਕਾਂਗਰਸ ਦੇ ਵਰਕਰ ਵੀ ਨਹੀਂ ਸੀ, ਮੈਂਬਰ ਵੀ ਨਹੀਂ ਸੀ। ਜਦੋਂ 2017 ਚ ਮੈਡਮ ਨੇ ਉਹਨਾਂ ਨੂੰ ਕੌਂਸਲਰ ਦੀਆਂ ਟਿਕਟਾਂ ਦਿੱਤੀਆਂ ਤੇ ਕਿਉਂ ਦਿੱਤੀਆਂ? ਸਾਡੇ ਕਾਂਗਰਸ ਵਰਕਰ ਰੋਣ ਲੱਗ ਪਏ, ਇਹ ਲੋਕਲ ਬੋਡੀ ਮੰਤਰੀ ਸੀ, ਕਿਉਂ ਦਿੱਤੀਆਂ 2017 ਚ ਟਿਕਟਾਂ ਉਹ ਬੰਦਿਆਂ ਨੂੰ ਬਾਹਰੋਂ ਲਿਆ ਕੇ, ਕਿਉਂ ਉਹਨਾਂ ਕੋਲ ਪੈਸੇ ਲਏ? ਮੈਨੂੰ ਸਭ ਕੁਝ ਪਤਾ ਹੈ। ਇਸ ਕਰਕੇ ਮੈਂ ਬੋਲਦਾ ਨਹੀਂ ਸਾਂ, ਨਹੀਂ ਬੋਲਣਾ, ਪਰ ਇਹ ਮੈਮ ਨੇ ਜਾਣ ਕੇ ਮੈਨੂੰ ਬੁਲਵਾਇਆ, ਮੈਨੂੰ ਦੱਸਣਾ ਚਾਹਿਆ। ਪਰ ਹੋਰ ਵੀ ਚੀਜ਼ਾਂ ਮੈਡਮ ਫਿਰ ਬਹੁਤ ਨੇ, ਤੁਸੀਂ ਲੀਗਲ ਨੋਟਿਸ ਤਾਂ ਮੈਨੂੰ ਭੇਜ ਦਿਓ, ਮੈਂ ਇੱਕ ਨੰਬਰ ਦੀਆਂ ਐਂਟਰੀਆਂ ਵੀ ਵਿਖਾ ਦੇਣੀਆਂ, ਜਿਹੜੀਆਂ ਜਿਹੜੀਆਂ ਐਨਜੀਓ ਦੀਆਂ, ਉਹ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਹੈ। ਮੈਂ ਅੱਗੇ ਦੱਸਣ ਤੇ ਆ ਗਿਆ ਤੇ ਬਹੁਤ ਕੁਛ ਜੇ। ਮੈਂ ਚੁੱਪ ਕਰਕੇ ਬੈਠਾ, ਮੈਨੂੰ ਚੁੱਪ ਕਰਕੇ ਬੈਠੇ ਰਹਿਣ ਦਿਓ। ਇਹਨਾਂ ਦਾ ਜਿਹੜਾ ਪਰਿਵਾਰ ਮੈਂ ਦੱਸ ਦੂੰਗਾ ਮੈਡਮ ਨੇ ਕੀ ਕੀ ਕੀਤਾ, ਤੇ ਉਹ ਵੀ ਦੱਸ ਦੂੰਗਾ ਕਿਹੜੀਆਂ ਟਰਸਟਾਂ ਤੋਂ ਪੈਸੇ ਖਾਦੇ ਨੇ ਇਹ ਪਰਿਵਾਰ ਨੇ। ਪ੍ਰੋਪਰ ਮੇਰੇ ਕੋਲ ਚੀਜ਼ਾਂ ਜੇ, ਮੈਂ ਤੁਹਾਡੇ ਰਾਹੀਂ ਮੀਡੀਆ ਰਾਹੀਂ ਦੱਸਣਾ ਚਾਹੁੰਦਾ। ਇਹ ਇਕੱਲੇ ਟਿਕਟਾਂ ਦੀ ਗੱਲ ਨਹੀਂ ਹੈ, ਫਿਰ ਬਹੁਤ ਕੁਝ ਹੈ, ਅੱਗੇ ਤੱਕ ਜਾਊ। ਜਿਹੜੀਆਂ ਏਅਰ ਦੀਆਂ ਟਿਕਟਾਂ ਵੀ ਬੁੱਕ ਹੋਈਆਂ, ਬਾਹਰ ਜਾ ਕੇ ਘੁੰਮਦੇ ਰਹੇ, ਉਹ ਵੀ ਬੰਦੇ ਮੇਰੇ ਕੋਲ ਜੇ, ਉਹ ਵੀ ਸਕਰੀਨਸ਼ਾਟ ਹੈ, ਸਭ ਕੁਝ ਬੰਦੇ ਇੱਥੇ ਆ ਜਾਣਗੇ। ਉਹ ਸਮਾਂ ਨਹੀਂ, ਮੈਂ ਡਰਨ ਵਾਲਾ ਨਹੀਂ, ਮਿੱਠੂ ਮੈਦਾਨ ਡਰਦਾ ਨਹੀਂ। ਮਿੱਠੂ ਮੈਦਾਨ ਹਮੇਸ਼ਾ ਆਪਣੀ ਹੱਦ 'ਚ ਰਹਿ ਕੇ ਗੱਲ ਕਰਨ ਵਾਲਾ ਹੈ। ਜੇ ਮੇਰੀ ਮਾਂ ਪਾਰਟੀ ਨੂੰ, ਮੇਰੀ ਕਾਂਗਰਸ ਪਾਰਟੀ ਨੂੰ ਤੁਸੀਂ ਫਾਲਤੂ ਬੋਲੋਗੇ ਤੇ ਮੈਂ ਕੋਈ ਲਿਹਾਜ਼ ਨਹੀਂ ਕਰਾਂਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ।
ਇੰਨੇ ਇਸ਼ਾਰੇ 'ਚ ਸਮਝਿਓ, ਐਨਜੀਓ ਵਾਲੀਆਂ ਵੀ ਇੱਕ ਐਂਟਰੀਆਂ ਨੇ ਤੇ ਇੱਕ ਇੱਕ ਨੰਬਰ ਦੀਆਂ ਨੇ, ਤੇ ਤੁਹਾਨੂੰ ਵੀ ਪਤਾ ਫਿਰ ਕਿਹੜੇ ਕਿਹੜੇ ਖਾਤੇ ਦੀਆਂ ਨੇ। ਬੜਾ ਕੁਛ ਜੇ, ਆਪਣੇ ਆਪ ਨੂੰ ਇਮਾਨਦਾਰ ਨਹੀਂ ਦੱਸਣਾ। ਮੈਂ ਸਾਫ਼ ਦੱਸਣ ਲੱਗਾ, ਕਾਂਗਰਸ ਪਾਰਟੀ ਸਭ ਤੋਂ ਉੱਚੀ ਪਾਰਟੀ ਹੈ, ਸਾਡੀ ਮਾਂ ਪਾਰਟੀ ਹੈ। ਜੇ ਮੇਰੀ ਕਾਂਗਰਸ ਦੇ ਖਿਲਾਫ ਬੋਲੋਗੇ, ਕੋਈ ਲਿਹਾਜ਼ ਨਹੀਂ ਹੋਊਗਾ।
ਰਾਜੂ ਕਹਿੰਦੇ ਕਿ ਹਾਈ ਕਮਾਂਡ ਨਾਲ ਸਾਡੀ ਗੱਲਬਾਤ ਚੱਲਦੀ ਪਈ ਹੈ ਜੀ।
ਯਾਰ, ਹਾਈ ਕਮਾਂਡ ਨਾਲ ਕਰਦੀ ਹੈ, ਕਰ ਲਓ। ਹਾਈ ਕਮਾਂਡ ਤੇ ਮੂੰਹ ਨਹੀਂ ਲਾਉਂਦਾ। ਇੱਥੇ ਲੋਕਾਂ ਦੇ ਦੱਸ ਦੇਣਾ, ਸਾਡੀ ਪ੍ਰਿਯੰਕਾ ਜੀ ਨਾਲ ਬੜੀ ਗੱਲ ਹੈ। ਦੱਸੋ ਮੈਨੂੰ, ਰਾਹੁਲ ਜੀ ਨਾਲ ਕਿੰਨੀ ਦੇਰ ਹੋ ਗਈ ਮਿਲੇ ਨੂੰ? ਰਾਹੁਲ ਜੀ ਤਾਂ ਮਿਲਦੇ ਨਹੀਂ ਯਾਰ। ਰਾਹੁਲ ਜੀ ਨੂੰ ਤਾਂ ਕਲੀਅਰ ਇਹਨਾਂ ਬਾਰੇ, ਬਘੇਲ ਸਾਹਿਬ ਨੂੰ ਪਤਾ ਹੈ, ਸਾਰੀ ਇਨਫੋਰਮੇਸ਼ਨ ਲੈ ਚੁੱਕੇ ਨੇ ਬੌਸ ਸਾਡੇ। ਇਹ ਤੇ ਐਵੇਂ ਭਾਰ ਬਣਾਉਣ ਵਾਸਤੇ ਸਾਡੀ ਪ੍ਰਿਯੰਕਾ ਜੀ ਨਾਲ ਗੱਲ ਹੋ ਗਈ, ਰਾਹੁਲ ਜੀ ਨਾਲ ਹੋ ਗਈ, ਉਧਰ ਬੀਜੇਪੀ ਦੇ ਸਲੀਪਰ ਸੈੱਲ ਹੈ ਯਾਰ, ਸਾਡੀ ਪਾਰਟੀ ਨੂੰ ਬਰਬਾਦ ਕਰ ਰਹੇ ਨੇ ਪੰਜਾਬ 'ਚ। ਇਸ ਕਰਕੇ ਇਹੋ ਜਿਹਿਆਂ ਨੂੰ ਲੋੜ ਨਹੀਂ ਸਾਨੂੰ, ਇਹੋ ਜਿਹੀ ਲੀਡਰਸ਼ਿਪ ਦੀ। ਇਹ ਘਰ ਬੈਠਣ, ਨਹੀਂ ਤੇ ਮੈਂ ਤੇ ਰਾਜਾ ਵੜਿੰਗ ਜੀ ਨੂੰ, ਪ੍ਰਧਾਨ ਜੀ ਨੂੰ ਵੀ ਬੇਨਤੀ ਕੱਲ੍ਹ ਦੀ ਕੀਤੀ ਹੈ ਮੈਂ ਤੁਹਾਡੇ ਚੈਨਲ ਦੀ ਰਾਹੀਂ, ਪ੍ਰਧਾਨ ਜੀ, ਆਪਣੀ ਗੱਡੀ 'ਚ ਆਪਣਾ ਡਰਾਈਵਰ ਭੇਜੋ, ਇੱਕ ਐਲਓਪੀ ਸਾਹਿਬ ਦੀ ਗੱਡੀ ਭੇਜੋ, ਇੱਕ ਰੰਧਾਵਾ ਸਾਹਿਬ ਦੀ ਭੇਜੋ ਤੇ ਇੱਕ ਚੰਨੀ ਜੀ ਦੀ ਭੇਜੋ। ਇਹਨਾਂ ਨੂੰ ਬੀਜੇਪੀ ਦੇ ਦਫ਼ਤਰ ਛੱਡ ਆਓ। ਸਾਨੂੰ ਨਹੀਂ ਲੋੜ, ਸਾਨੂੰ ਲੋੜ ਹੈ ਇੱਕ ਇੱਕ ਵਰਕਰ ਦੀ, ਇੱਕ ਇੱਕ ਕਾਂਗਰਸ ਬੰਦੇ ਦੀ, ਜਿਹੜੇ ਬੰਦੇ ਵਿਚਾਰੇ ਇਹਨਾਂ ਨੇ ਮਾਰਤੇ ਹਲਕੇ 'ਚ, ਸਾਡੇ ਪੂਰਬੀ ਹਲਕੇ 'ਚ ਉਹ ਕਾਂਗਰਸੀ ਮਰੇ ਪਏ ਨੇ ਲੋਕ, ਜਿਨ੍ਹਾਂ ਨੂੰ ਇਹ ਜਾਣ ਦੇ ਨਾਲ ਜਦੋਂ ਦੀ ਵੜਿੰਗ ਸਾਹਿਬ ਨੇ ਆਪਣਾ ਸਬੂਤ ਦਿੱਤਾ ਕਿ ਇਹਨਾਂ ਨੂੰ ਆਪਾਂ ਕੱਢਤਾ, ਤੇ ਸਾਡੇ ਹਲਕੇ 'ਚ ਖੁਸ਼ੀ ਦੀ ਲਹਿਰ ਆਈ, ਸਾਡੇ ਵਰਕਰ ਉੱਠ ਪਏ ਉਹ ਵਿਚਾਰਿਆਂ ਨੂੰ, ਕਿਉਂਕਿ ਇਹ ਨੋਟਿਸ ਦੇ ਰਹੇ ਸੀ। ਹਲਕੇ ਵਾਲੇ ਕਹਿੰਦੇ ਨਹੀਂ, ਸਸਪੈਂਡ ਕਰੋ ਇਹਨਾਂ ਨੂੰ। ਸਸਪੈਂਡ ਕਰਕੇ ਹਲਕੇ 'ਚ ਜਾਨ ਆਈ। ਇਹ ਹੁਣ ਸਿਰਫ ਭਾਰ ਬਣਾਉਂਦੇ ਨੇ। 70% ਕਾਂਗਰਸ, ਕਿਹੜੀ ਕਾਂਗਰਸ ਇਹਨਾਂ ਦੇ ਨਾਲ ਹੈ? ਮੈਨੂੰ ਦੱਸੋ, ਇੱਕ ਬੰਦਾ ਬਾਂਹ ਖੜੀ ਕਰਕੇ ਦੱਸ ਦੇ, ਕਾਂਗਰਸ ਦਾ ਲੀਡਰ ਪੰਜਾਬ ਦਾ ਵੀ ਜਿਹੜਾ ਇਹਨਾਂ ਦੇ ਨਾਲ ਹੈ, ਕੋਈ ਵੀ ਨਹੀਂ ਆਊਗਾ।
ਬਿੱਟੂ ਜੀ, ਹੁਣ ਸਿੱਧੂ ਜੀ ਦੇ ਮੌਜੂਦ ਨੇ, ਕਿਹਾ ਜਾ ਰਿਹਾ ਕਿ ਪ੍ਰੈਸ ਕਾਨਫਰੰਸ ਵੀ ਕਰਨਗੇ।
ਚੁੱਪੀ ਤੋੜ ਸਕਦੇ ਹੋ?
ਭਾਈ ਸਾਹਿਬ, ਮੈਂ ਨਵਜੋਤ ਸਿੰਘ ਸਿੱਧੂ ਜੀ ਨੂੰ ਨਾ ਚੰਗੀ ਤਰ੍ਹਾਂ ਜਾਣਦਾ, ਕਿਸੇ ਨੇ ਚੁੱਪੀ ਨਹੀਂ ਤੋੜਨੀ। ਇੱਕ ਗੱਲ ਯਾਦ ਰੱਖਿਓ, ਮਿੱਠੂ ਦੇ ਬਿਆਨ ਤੋਂ ਬਾਅਦ ਨਹੀਂ ਮੈਡਮ ਬੋਲੂਗੀ, ਇਹ ਯਾਦ ਰੱਖ ਲਿਓ। ਜਿਹੜੀ ਤੁਹਾਨੂੰ ਮੈਂ ਗੱਲ ਦੱਸਤੀ ਐਨਜੀਓ ਵਾਲੀ, ਮੈਡਮ ਨਹੀਂ ਬੋਲੂਗੀ। ਇੱਕ ਇੱਕ ਚੀਜ਼ ਲੈ ਆਉਂਗਾ। ਸਿੱਧੂ ਸਾਹਿਬ ਬੋਲਣਗੇ। ਸਿੱਧੂ ਸਾਹਿਬ ਕੀ ਬੋਲਣਗੇ? ਸਿੱਧੂ ਸਾਹਿਬ ਨੇ ਚੈਨਲ ਚਲਾਉਣਾ, ਉਹ ਬੀਜੇਪੀ 'ਚ ਨਹੀਂ ਰਹਿਣਾ। ਸਿੱਧੂ ਸਾਹਿਬ ਬੋਲਣਗੇ? ਕਠਪੁਤਲੀ ਬਣੇ ਬੀਜੇਪੀ ਦੀ, ਗੱਲਾਂ ਕਰਦੇ ਕਾਂਗਰਸੀਆਂ ਨਾਲ। ਸਾਡੇ ਨਾਲ ਕਿਸੇ ਨੇ ਗੱਲ ਨਹੀਂ ਕਰਨੀ। ਆਪਾਂ ਚੁੱਪ ਕਰਕੇ ਸੁਣੀ ਜਾਂਦੇ ਹਾਂ, ਆਪਾਂ ਚੁੱਪ ਕਰਕੇ ਗੱਲ ਕਰ ਰਹੇ ਹਾਂ। ਇਸ ਕਰਕੇ ਮੈਂ ਸਿੱਧੂ ਸਾਹਿਬ ਜੇ ਬੋਲ ਪੈਣਗੇ ਤੇ ਫਿਰ ਗੱਲ ਕਰਿਓ। ਸਿੱਧੂ ਸਾਹਿਬ ਕੁਝ ਨਹੀਂ ਬੋਲਣਗੇ, ਜਾਓ, ਇਹ ਵੀ ਤੁਹਾਡਾ ਮੇਰਾ ਚੈਲੰਜ ਹੈ।
ਪਟਿਆਲੇ 'ਚ ਮੈਡਮ ਸਿੱਧੂ ਜਦੋਂ ਬਿਆਨ ਦੇ ਰਹੇ ਸੀ, ਉਹ ਕਿਹਾ ਕਿ ਜਿਹੜਾ ਮੇਰੇ ਬਾਰੇ ਬੋਲੇਗਾ, ਮੈਂ ਉਹਦੇ ਭੇਤ ਖੋਲ੍ਹਣੇ ਸ਼ੁਰੂ ਕਰਾਂਗੀ।
ਯਾਰ, ਮਿੱਠੂ ਮੈਦਾਨ ਬੋਲਦਾ, ਖੋਲ੍ਹੋ ਭੇਤ, ਆ ਜਾਓ ਆਹਮਣੇ ਸਾਹਮਣੇ, ਲਾਓ ਡਿਬੇਟ ਅੰਮ੍ਰਿਤਸਰ 'ਚ। ਇੱਥੇ ਮੈਂ ਕਹਿੰਦਾ ਜੀ, ਕਿ ਨਾ ਹਾਲ ਗੇਟ ਬਹਿ ਜਾਓ, ਆਹਮਣੇ ਸਾਹਮਣੇ ਚੈਨਲ ਤੁਸੀਂ ਆਪਣਾ ਸਟੂਡੀਓ ਲੈ ਆਓ ਤੇ ਦੱਸ ਦੇਣਾ ਡਿਬੇਟਾਂ 'ਚ।
ਚੈਲੰਜ ਕਰ ਰਹੇ ਹੋ ਮੈਡਮ?
ਖੁੱਲਾ ਚੈਲੰਜ ਯਾਰ ਮਿੱਠੂ ਮੈਦਾਨ ਦਾ, ਜਿੱਥੇ ਬਹਿਣਾ ਬਹੁ ਮੇਰੇ ਨਾਲ ਤੇ ਤੁਹਾਨੂੰ ਮੈਂ ਦੱਸ ਦੇਣਾ ਕੀ ਕੀ ਕੀਤਾ। ਜੇ ਭੱਜਣਾ ਜਾਂ ਮਿੱਠੂ ਸ਼ਹਿਰ ਛੱਡ ਜਾਏਗਾ ਜਾਂ ਛੱਡ ਜਾਣਗੇ ਜੋ।
ਤੁਹਾਡੀ ਕੋਈ ਸੀਨੀਅਰ ਹਾਈ ਕਮਾਂਡ ਨਾਲ ਗੱਲਬਾਤ?
ਮੇਰੀ ਬਾਈ ਜੀ ਕਿਸੇ ਨਾਲ ਗੱਲ ਨਹੀਂ, ਮੈਂ ਕਾਂਗਰਸ ਦਾ ਵਰਕਰ ਹਾਂ, ਕਾਂਗਰਸ ਦਾ ਪ੍ਰਧਾਨ ਹਾਂ। ਮੇਰੀ ਪਾਰਟੀ ਬਾਰੇ ਜਿਹੜਾ ਬੋਲਿਆ ਉਹਦਾ ਕੋਈ ਲਿਹਾਜ਼ ਨਹੀਂ।
ਮੈਡਮ ਫਿਰ ਕਿਸ ਦੀ ਸ਼ਹਿ ਉੱਪਰ?
ਮੈਡਮ ਕੋਈ ਸ਼ੈ ਨਹੀਂ, ਮੈਡਮ ਦੀ ਬੀਜੇਪੀ ਦੀ ਸ਼ੈ ਯਾਰ, ਮੈਡਮ ਦੀ ਕੋਈ ਸ਼ੈ ਨਹੀਂ ਹੈ। ਮੈਡਮ ਸਿਰਫ ਬੀਜੇਪੀ ਦੀ ਸ਼ੈ ਹੈ, ਹੋਰ ਕੋਈ ਸ਼ੈ ਨਹੀਂ ਹੈ। ਮੈਡਮ ਸਲੀਪਰ ਸੈੱਲ ਹੈ ਬੀਜੇਪੀ ਦਾ, ਇਹ ਨੋਟ ਕਰ ਲਓ। ਜਿਸ ਹਿਸਾਬ ਨਾਲ ਜਾਖੜ ਸਾਹਿਬ ਤੇ ਮੈਡਮ ਬੋਲ ਰਹੇ ਆ, ਕਲੀਅਰ ਦਾ ਕਲੀਅਰ ਬੀਜੇਪੀ ਦੇ ਸਲੀਪਰ ਸੈੱਲ ਹੈ। ਮੈਂ ਰਾਹੁਲ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਪ੍ਰਿਯੰਕਾ ਜੀ ਨੂੰ ਵੀ, ਬਘੇਲ ਸਾਹਿਬ ਨੂੰ ਵੀ, ਖੜਗੇ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਸਾਡੇ ਪੰਜਾਬ ਦੇ ਲੋਕਾਂ ਕੋਲੋਂ ਛੁਟਕਾਰਾ ਪਵਾ ਦਿਓ ਇਹਨਾਂ ਦਾ। ਮੇਰੀ ਹੱਥ ਜੋੜ ਕੇ ਬੇਨਤੀ ਹੈ।
ਤੁਸੀਂ ਕੱਲ ਕਿਹਾ ਸੀ ਕਿ ਜੇ ਬੀਜੇਪੀ 'ਚ ਜਾਣਾ ਚਾਹੁੰਦੇ ਆ, ਆਪਣੇ ਸੀਨੀਅਰ ਤੁਹਾਡੇ ਜਿਹੜੇ ਨੇਤਾ ਨੇ, ਉਹ ਆਪਣੀ ਗੱਡੀ ਤੇ ਇਹਨਾਂ ਨੂੰ ਉੱਥੇ ਛੱਡ ਆਉਣ, ਤੇ ਉਸ ਨੂੰ ਲੈ ਕੇ ਵੀ ਕਾਫੀ ਜਿਹੜਾ ਵਿਰੋਧ ਹੈ ਉਹ ਕੀਤਾ ਜਾ ਰਿਹਾ ਕਿ ਇਸ ਤਰ੍ਹਾਂ ਦੇ ਬਿਆਨ ਨੇ ਜਿਹੜੇ ਮਿੱਠੂ ਨੂੰ ਨਹੀਂ ਦੇਣੇ ਚਾਹੀਦੇ।
ਕਿਉਂ ਨਹੀਂ ਦੇਣੇ ਚਾਹੀਦੇ? ਆਪਣੀ ਗੱਡੀ ਛੱਡ ਦੋ ਯਾਰ, ਇਹਨਾਂ ਦੀਆਂ ਗੱਡੀਆਂ ਪੈਂਚਰ ਹੈ। ਗੱਲ ਇਹ ਸਮਝਿਆ ਕਰ ਮੇਰੇ ਵੀਰ, ਮੈਂ ਤਾਂ ਹੁਣ ਵੀ ਕਹਿਣਾ, ਮੈਂ ਛੱਡ ਆਣਾ ਵਾ, ਮੇਰੇ ਡਰਾਈਵਰ ਛੱਡ ਆਉਂਦਾ ਗੱਡੀ 'ਚ, ਪਰ ਸਾਡੇ ਗਲੋਂ ਲਾਹ ਦੇ ਯਾਰ ਹਲਕੇ ਵਾਲਿਆਂ ਦੇ, ਇਹ ਹਲਕੇ ਵਾਲੇ ਬੜੇ ਰੋਣ ਡੇ ਆ, ਸਾਡੇ ਗਲੋਂ ਲਾਹ ਦੋ।
ਠੀਕ ਹੈ ਸਰ।
ਇੰਨੀ ਮੇਰੀ ਬੇਨਤੀ।